ਸ਼ਮਸ਼ੇਰ ਸਿੰਘ ਨਾਮ ਆ ਮੇਰਾ।
ਕਿਹੜੀ ਜਗ੍ਹਾ ਤੋਂ ਆਏ ਹੋ?
ਵੱਡੀਆਂ ਮੁੰਡੀਆਂ ਰਹਿੰਦੇ ਅਸੀਂ।
ਸਿਵਲ ਹਸਪੀਟਲ ਆਏ ਹੋ, ਕੀ ਮਾਮਲਾ ਕੀ
ਸਿਵਲ ਹਸਪਤਾਲ ਚ ਕੱਲ੍ਹ ਗੁੜੀਆ ਮੇਰੀ ਦਸ ਕੁ ਵਜੇ ਸਵੇਰੇ ਮਾਡਲ ਟਾਊਨ ਸ਼ਹੀਦਾਂ ਵਾਲੇ ਗੁਰਦੁਆਰੇ ਚੁਪਹਿਰਾ ਖਾਨ ਜੀ ਗਈ ਸੀ। ਉਹਦੇ ਬਾਅਦ ਡੇਢ ਵਜੇ ਅਸੀਂ ਫੋਨ ਕਰਿਆ ਉਹਨੂੰ, ਕਹਿੰਦੀ ਡੈਡੀ ਮੈਂ ਅੱਧੇ ਘੰਟੇ ਤੱਕ ਆ ਰਹੀ ਹਾਂ, ਤੇ ਦੋ ਵਜੇ ਬਾਅਦ ਕੁੜੀ ਦਾ ਫੋਨ ਬੰਦ ਆ ਗਿਆ।
ਕਿੰਨੇ ਸਾਲ ਦੇ ਬੱਚਾ ਸੀ?
ਹਾਂਜੀ।
ਕਿੰਨੇ ਸਾਲ ਦੀ ਕੁੜੀ ਆ ਸੀ?
ਕੁੜੀ ਬੱਤੀ ਸਾਲ ਤੇਤੀ ਸਾਲ ਦੀ ਹੈ।
ਇੱਕੀ ਸਾਲ ਦੀ।
ਚੌਦਾਂ, ਹਾਂਜੀ, ਕੁੜੀ ਮੈਰਿਡ ਸੀ, ਚੌਦਾਂ ਸਾਲ ਦੀ ਕੁੜੀ ਹੈਗੀ ਆ।
ਮੈਰਿਡ ਸੀਗੀ ਕੁੜੀ ਜਾਂ ਅਨਮੈਰਿਡ?
ਕੀ ਨਾਮ ਕੀ ਸੀ ਕੁੜੀ ਦਾ ਜੀ?
ਸੰਦੀਪ ਕੌਰ।
ਬੱਚੇ ਕਿੰਨੇ?
ਇੱਕੋ ਗੁੱਡੀ ਹੈ ਚੌਦਾਂ ਸਾਲ ਦੀ।
ਚੌਦਾਂ ਸਾਲ।
ਕਿੰਨਾ ਟਾਈਮ ਹੋ ਗਿਆ ਵਿਆਹ ਹੋਏ ਨੂੰ?
ਵਿਆਹ ਹੋਏ ਨੂੰ ਕਾਫੀ ਦਿਨ ਪਹਿਲਾਂ ਦੋ ਹਜ਼ਾਰ ਅੱਠ 'ਚ ਅੱਠ 'ਚ ਹੋਇਆ ਸੀ ਤੇ ਉਹ ਤੋਂ ਬਾਅਦ ਤਲਾਕ ਹੋ ਗਿਆ ਸੀ ਇਹਨਾਂ ਦਾ।
ਅੱਛਾ ਜੀ। ਅੱਛਾ ਜੀ।
ਤਲਾਕ ਹੋਇਆ ਸੀ, ਮੇਰੇ ਪਾਸੇ ਰਹਿੰਦੀ ਹੈ।
ਅੱਛਾ ਜੀ। ਤੇ ਜਦੋਂ ਤੁਹਾਡੀ ਲਾਸਟ ਟਾਈਮ ਗੱਲ ਹੋਈ, ਕੀ ਗੱਲ ਹੋਈ ਜੀ ਤੁਹਾਡੀ?
ਕੱਲ੍ਹ ਇਹੀ ਕਹਿੰਦੀ ਮੈਂ ਮੰਮੀ ਮੰਮੀ ਦੀ ਗੱਲ ਹੋਈ ਸੀ, ਕਹਿੰਦੀ ਮੈਂ ਡੈਡੀ ਡੇਢ ਵਜੇ ਤੱਕ ਪਹੁੰਚ ਜੂਗੀ ਘਰਾਂ। ਉਹ ਢਾਈ ਵਜੇ ਘਰਦਿਆਂ ਨੇ ਫੋਨ ਕਰਿਆ, ਇਹਦਾ ਫੋਨ ਸੁੱਚ ਆਫ ਹੋਣ ਲੱਗ ਗਿਆ। ਦੋ ਬੇਲਾਂ ਵੱਜੀਆਂ, ਦੋ ਬੇਲਾਂ ਤੋਂ ਬਾਅਦ ਫੋਨ ਸੁੱਚ ਆਫ ਹੋਣ ਲੱਗ ਗਿਆ ਤੇ ਛੇ ਕੁ ਵਜੇ ਸਾਨੂੰ ਪੁਲਿਸ ਵਾਲਿਆਂ ਨੇ ਬੜੀਆਂ ਮੁੰਡੀਆਂ ਆ ਕੇ ਸਾਡੀ ਚੌਂਕੀ ਆ ਕੇ, ਉੱਥੇ ਮਰਾਟੋ ਦੀ ਪੁਲਿਸ ਗਈ ਸੀ, ਉਹਨਾਂ ਨੇ ਕਾਰਵਾਈ ਕਰੀ। ਉੱਥੇ ਆ ਕੇ ਪੁੱਛਿਆ ਕਿੱਥੇ ਆ, ਤੇ ਗਿਆਰਾਂ ਕੁ ਵਜੇ ਰਾਤੀ ਮੈਂ ਚੌਂਕੀ ਗਿਆ, ਬੰਦਾ ਉਹਨਾਂ ਨੇ ਫੜ ਲਿਆ ਸੀ।
ਅੱਛਾ ਜੀ।
ਤੇ ਬਾਕੀ ਹੁਣ ਅੱਗੇ ਕਾਰਵਾਈ ਦੱਸੀ ਨਹੀਂ ਕੋਈ।
ਬੰਦਾ ਕੌਣ ਹੈ ਜੀ?
ਬੰਦਾ ਪਤਾ ਨਹੀਂ ਕੌਣ ਆ ਕੌਣ ਨਹੀਂ।
ਕੀ ਹੋਇਆ ਕੀ ਸੀਗਾ ਜੀ?
ਬਸ ਪਤਾ ਨਹੀਂ ਹੁਣ ਹੋਇਆ ਕੀ ਆ। ਆਹ ਸਾਹਮਣੇ ਕੱਲ ਇੱਥੋਂ ਕੱਟ ਮਾਰੇ ਹੋਏ ਆ ਪਲੇਟ ਨਾਲ।
ਅੱਛਾ ਜੀ।
ਕਾਰਨ ਦੱਸਿਆ ਨਹੀਂ ਉਹਨਾਂ ਨੇ ਪੁਲਿਸ ਮੁਲਾਜ਼ਮਾਂ ਨੇ ਕੀ ਕਾਰਨ ਨਿਕਲਿਆ
ਹਾਲੇ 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 ਹਾਲੇ
ਜਿਹੜਾ ਬੰਦਾ ਫੜਿਆ ਜੀ ਉਹਨੂੰ ਤੁਸੀਂ ਜਾਣਦੇ ਹੋ?
ਵਾ?
ਨਹੀਂ ਜੀ, ਹਾਲੇ ਕੁਛ ਨਹੀਂ ਦੱਸਿਆ।
ਅੱਛਾ ਜੀ।
ਕਹਿੰਦੇ ਵੀ ਅੱਗੇ ਕਾਰਵਾਈ ਪਾਵਾਂਗੇ ਅਸੀਂ, ਹਾਲੇ ਕੋਈ ਸਮਾਨ ਬਰਾਮਦ ਕਰਾਉਣਾ ਹੈ।
ਗੁੜੀਆ ਕੀ ਕਰਦੀ ਸੀ, ਜੋਬ ਵਗੈਰਾ ਕਰਦੀ ਸੀ?
ਨਹੀਂ, ਘ- ਘਰੇ ਰਹਿੰਦੀ।
ਤੇ ਜਿਹੜੀ ਇਹਦੀ ਬਾਡੀ ਹੈ, ਤੁਹਾਨੂੰ ਕਿੱਥੋਂ ਪ- ਕਿੱਦਾਂ ਇਨਫੋਰਮੇਸ਼ਨ ਆਈ ਤੇ ਕਿੱਥੋਂ ਮਿਲੀ ਹੈ?
ਇਹ ਕੋਈ ਗਿੱਲਾਂ ਪਿੰਡਾਂ ਦੇ ਪੱਲੇ ਕੋਈ ਮੱਝਾਂ ਚਾਰਦਾ ਹੋਣਾ। ਉਹਨੇ ਚੌਂਕੀ ਇਤਲਾਹ ਦਿੱਤੀ ਆ ਵੀ ਇੱਥੇ ਬੋਡੀ ਪਈ ਆ। ਉਸ ਹਿਸਾਬ ਨਾਲ ਫਿਰ ਪੁਲਿਸ ਵਾਲੇ ਗਏ ਆ ਉੱਥੇ, ਉਹਨੇ ਬੋਡੀ ਸਕੂਟਰੀ ਦੀ ਆਰਸੀ ਪਈ ਸੀ ਉਹਦੇ 'ਚ ਬੈਕ ਵਿੱਚ, ਉਹ ਸਕੂਟਰੀ ਦੀ ਆਰਸੀ ਉਹਨਾਂ ਨੇ ਐਡਰੈਸ ਕੱਢ ਕੇ ਮੇਰੇ ਘਰ ਤੱਕ ਪਹੁੰਚਿਆ।
ਘਰੋਂ ਕਿੱਦਾਂ ਸਕੂਟਰੀ ਤੇ ਗਈ ਸੀ ਕੁੜੀ?
ਘਰੋਂ ਸਕੂਟਰੀ ਤੇ ਗਈ, ਸਕੂਟਰੀ ਗੁਰਦੁਆਰਾ ਸਾਹਿਬ ਖੜੀ ਆ ਹਲੇ।
ਤੇ ਹੁਣ ਸਕੂਟਰੀ ਕਿੱਥੇ ਹੈ?
ਹੁਣ ਤੁਹਾਡੇ ਕੀ ਮੰਗ ਹੈ ਜੀ ਪ੍ਰਸ਼ਾਸਨ ਤੋਂ?
ਜਾਂ ਜਦੋਂ ਇਨਸਾਫ ਹੋਣਾ ਚਾਹੀਦਾ ਹੈ, ਬਾਕੀ ਉਹਦਾ ਇਨਸਾਫ ਮਿਲਣਾ ਚਾਹੀਦਾ।
ਅੱਛਾ।
ਠੀਕ ਹੈ ਜੀ।
ਮੇਰਾ ਨਾਮ ਪਰਮਜੀਤ ਸਿੰਘ ਆ ਜੀ।
ਲੜਕੀ ਦੇ ਤੁਸੀਂ ਕੀ ਲੱਗਦਾ?
ਚਾਚਾ ਜੀ ਲੱਗਦੇ ਆ ਜੀ।
ਕੀ ਮਾਮਲਾ ਕੀ ਹੈ?
ਮੈਟਰ ਹੋਇਆ ਜੀ ਵੀ ਕ- ਇਹ ਹਰ ਇੱਕ ਐਤਵਾਰ ਜਾਣੀ ਕਿ ਆਪਣੇ ਬਾਬਾ ਸ਼ਹੀਦਾਂ ਦੇ ਆਉਂਦੀ ਹੁੰਦੀ ਸੀਗੀ ਪਾਠ ਕਰਨ।
ਢੋਲਿਆ
ਹਾਂਜੀ, ਨਹੀਂ, ਆਪਣੇ ਮਾਡਲ ਟਾਊਨ ਬਾਬਾ ਦੀਪ ਸਿੰਘ ਦੇ ਗੁਰਦੁਆਰੇ।
ਮਾਡਲ ਠੀਕ ਹੈ ਜੀ।
ਉੱਥੇ ਇਹ ਘਰੋਂ ਦਸ ਵਜੇ ਤੁਰੀ ਆ ਤੇ ਇਹਨੇ ਡੇਢ ਵਜੇ ਮੁੜਨਾ ਸੀ।
ਹੂੰ। ਅੱਛਾ ਜੀ।
ਡੇਢ ਵਜੇ ਜਦ ਨਾ ਮੁੜੀ, ਇਹਦੀ ਮਾਤਾ ਜੀ ਨੇ ਫੋਨ ਕੀਤਾ, ਮੇਰੀ ਭਰਜਾਈ ਨੇ, ਵੀ ਤੂੰ ਕਿੱਥੇ ਆ?
ਹੂੰ।
ਉਹ ਕਹਿੰਦੀ ਮੰਮੀ ਮੈਂ ਅੱਧੇ ਘੰਟੇ ਬਾਅਦ ਆ ਰਹੀ ਹਾਂ।
ਅੱਛਾ ਜੀ।
ਜਦ ਢਾਈ ਵਜੇ ਫਿਰ ਫੋਨ ਕੀਤਾ, ਦੋ ਕਾਲਾਂ ਕੀਤੀਆਂ, ਤੀਜੀ ਨੂੰ ਬੰਦ ਹੋ ਗਈ ਆ ਕਾਲ, ਚੱਕੀ ਨਹੀਂ ਕਿਸੇ ਨੇ।
ਅੱਛਾ ਜੀ।
ਉਦੋਂ ਬਾਅਦ ਛੇ ਕੁ ਵਜੇ ਸਾਡੇ ਕੋਲੇ ਪੁਲਿਸ ਮੁਲਾਜ਼ਮ ਪਹੁੰਚੇ ਆ ਗਲਾਡਾ ਤੋਂ, ਜਿਹੜੀ ਆਪਣੀ ਗਿੱਲ ਬਾਈਪਾਸ ਚੌਂਕ ਨਿੱਕੇ ਚੌਂਕੀ ਆ ਉੱਥੋਂ।
ਹੂੰ।
ਚਲੋ ਜੀ, ਉੱਥੋਂ ਜਦ ਪਹੁੰਚੇ ਸਾਨੂੰ ਕਹਿੰਦੇ ਵੀ ਤੁਹਾਡੀ ਕੁੜੀ ਇੱਦਾਂ ਇੱਦਾਂ ਕਰਕੇ। ਅਸੀਂ ਕਿਹਾ ਵੀ ਸਾਨੂੰ ਤਾਂ ਪਤਾ ਨਹੀਂ। ਉਹ ਕਹਿੰਦੇ ਵੀ ਗੁੱਜਰ ਉੱਥੇ ਮੱਝਾਂ ਚਾਰਦੇ ਸੀ, ਵੀ ਸਾਨੂੰ ਉਹਨਾਂ ਤੋਂ ਪਰਮਿਸ਼ਨ ਮਿਲੀ ਆ ਵੀ ਇੱਥੇ ਕੋਈ ਲੜਕੀ ਦੀ ਲਾਸ਼ ਪਈ ਆ। ਉਹਨਾਂ ਨੇ ਫਿਰ ਸਾਨੂੰ ਫੋਟੋ ਦਿਖਾਈ ਇੱਦਾਂ ਅਤੇ ਅਸੀਂ ਕਿਹਾ ਵੀ ਸਾਡੀ ਹੋਈ ਆ। ਫਿਰ ਅਸੀਂ ਆਏ ਰਾਤ, ਅਸੀਂ ਤਿੰਨ ਵਜੇ ਗਏ ਹਾਂ ਚੌਂਕੀ 'ਚੋਂ। ਮੁੰਡਾ ਇਹਨਾਂ ਨੇ ਕਲੈਕਸ਼ਨ 'ਤੇ ਫੜ ਲਿਆ ਅਤੇ ਹਲੇ ਬਾਕੀ ਸਾਨੂੰ ਕੋਈ ਕਾਰਵਾਈ ਦਾ ਪਤਾ ਨਹੀਂ ਲੱਗ ਰਿਹਾ।
ਕੋਈ ਇਸ ਪਰਿਵਾਰ ਨੂੰ ਸੀਸੀਟੀਵੀ ਵੀਡੀਓ ਮਿਲੀ ਹੈ ਕੋਈ ਇਸ ਤਰ੍ਹਾਂ ਦੀ ਕੋਈ ਵੀਡੀਓ ਵਗੈਰਾ ਉੱਥੇ ਸਾਹਮਣੇ ਮਿਲੀ ਹੈ?
ਨਹੀਂ ਜੀ ਨਹੀਂ, ਕੁਛ ਨਹੀਂ ਮਿਲਿਆ। ਮੋਬਾਇਲ ਪੁਲਿਸ ਵਾਲਿਆਂ ਦੇ ਕੋਲੇ ਆ ਜੀ।
ਪੁਲਿਸ ਕੀ-
ਅੱਛਾ, ਮੋਬਾਈਲ ਮਿਲ ਗਿਆ ਲੜਕੀ ਦੇ ਯਾਨੀ ਕਿ?
ਹਾਂ, ਲੜਕੀ ਦਾ ਮੋਬਾਇਲ ਮਿਲ ਗਿਆ। ਜਿਹੜਾ ਹਥਿਆਰ ਨਾਲ ਉਹਨੇ ਕੱਟੀ ਆ, ਆਹ ਨ- ਅੰਤਰਾਂ ਕੱਟੀਆਂ ਨੇ, ਉਹ ਹਲੇ ਉਹਨਾਂ ਨੇ ਬਰਾਮਦ ਕਰਨਾ ਉਦੋਂ।
ਹੂੰ ਤੇ ਪੁਲਿਸ ਨੇ ਹੁਣ ਕੀ ਕਿਹਾ ਗਿਆ ਤੁਹਾਡੇ?
ਹੁਣ ਪੁਲਿਸ ਨੇ ਇਹ ਸਾਨੂੰ ਕਿਹਾ ਵੀ ਮੋਬਾਇਲ ਵੀ ਕੋਰਟ 'ਚ ਮਿਲੂਗਾ ਜੀ ਤੁਹਾਨੂੰ, ਜੇ ਉਹ ਸਾਰਾ ਕੇਸ ਹੀ ਉਹਦੇ 'ਤੇ ਬਣਨਾ ਵੀ ਕੀ ਨਿਕਲਦਾ ਇਹਦੇ ਵਿੱਚੋਂ, ਵੀ ਉਹਨੇ ਜ਼ੁਲਮ ਆਪਦਾ ਕਬੂਲ ਕਰ ਲਿਆ ਵੀ ਮੈਂ ਹੀ ਕੀਤਾ।
ਅੱਛਾ ਜੀ। ਅੱਛਾ ਜੀ।
ਹੁਣ ਪਿੱਛ ਨਹੀਂ ਜੀ ਨਹੀਂ, ਕੋਈ ਨਹੀਂ ਜਾਣਦਾ।
ਉਹ ਬੰਦੇ ਨੂੰ ਜਾਣਦੇ ਸੀਗੇ ਜੀ? ਕੋਈ ਆਉਂਦਾ ਜਾਂਦਾ ਹੋਵੇ ਜਾਂ ਤਾਂ ਹੋਵੇ।
ਨਹੀਂ ਜੀ ਨਹੀਂ, ਕੋਈ ਨਹੀਂ ਜਾਣਦਾ ਸੀਗਾ ਉਹਨੂੰ। ਇਹ ਇਹ ਸਾਨੂੰ ਇਹ ਪਤਾ ਲੱਗਣਾ ਚਾਹੀਦਾ ਵੀ ਗੁਰਦੁਆਰੇ 'ਚੋਂ ਇਹਨੂੰ ਕੌਣ ਲੈ ਕੇ ਗਿਆ, ਜਦ ਸਕੂਟਰੀ ਇਹਦੀ ਉੱਥੇ ਖੜ੍ਹੀ ਆ।
ਹੂੰ।
ਸਾਨੂੰ ਇਹ ਪਤਾ ਲੱਗਣਾ ਚਾਹੀਦਾ ਵੀ ਉੱਥੋਂ ਇਹਨੂੰ ਕੌਣ ਲੈ ਕੇ ਗਿਆ, ਜਨਾਨੀ ਲੈ ਕੇ ਗਈ ਆ ਜਾਂ ਕੋਈ ਬੰਦਾ ਲੈ ਕੇ ਗਿਆ। ਸਾਡੀ ਤਾਂ ਇਹੀ ਬੇਨਤੀ ਹੈ ਜੀ।